ਆ ਬਾਈਆਂ ਨੇ ਸਪਰੇਅ ਵਾਲਾ ਪੰਪ ਵੀ ਉੱਤੇ ਫਿੱਟ ਕਰ ਰੱਖਿਆ। ਕਹਿੰਦੇ ਘਰ ਦੇ ਸਾਰੇ ਸੰਦੇ ਜਿਹੜੇ ਵੱਡੀਆਂ ਮਸ਼ੀਨਾਂ ਇਸੇ ਨਾਲ ਹੀ ਧੋਣੇ ਆ ਅਸੀਂ ਕਹਿੰਦੇ, ਤੇ ਅਸੀਂ 1,70,000 ਦਾ ਲਿਆਂਦਾ ਸੀ ਕਹਿੰਦੇ, ਤੇ ਕੰਮ ਬਾਹਲੇ ਪੈਸਿਆਂ ਦਾ ਅਸੀਂ ਲੈ ਲਿਆ। ਤੇ ਆਹ ਘੜੁੱਕਾ ਕਹਿੰਦੇ ਅੱਜ ਕੱਲ੍ਹ ਪੂਰਾ ਛਾਇਆ ਹੋਇਆ ਤੇ ਬਹੁਤ ਲੋਕ ਬਣਵਾ ਰਹੇ ਆ। ਇਹਦੇ ਕੀ ਕੀ ਫਾਇਦੇ ਆ, ਬਾਈਆਂ ਨੇ ਸਾਨੂੰ ਫਾਇਦੇ ਦੱਸੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਜਿਹੜੀ ਐਵਰੇਜ ਆ ਇਹਦੀ, ਉਹ 25 ਕਿਲੋਮੀਟਰ ਤੋਂ ਪਲੱਸ ਆ 1 ਲੀਟਰ ਤੇ, ਤੁਸੀਂ ਵੇਖ ਸਕਦੇ ਹੋ। ਕਹਿੰਦੇ ਨਾ ਤਾਂ ਸਾਨੂੰ ਟਰੈਕਟਰ ਪਿੱਛੇ ਗੱਡੀ ਪਾਉਣ ਦੀ ਲੋੜ ਹੈ, ਟਰੈਕਟਰ ਸਾਰੇ ਫਸਲਾਂ ਫੁਸਲਾਂ ਬੀਜ ਕੇ ਧੋ ਨਵਾ ਕੇ ਅੰਦਰ ਲਾ ਛੱਡਿਆ ਤੇ ਹੁਣ ਇਸੇ ਨਾਲ ਹੀ ਅਸੀਂ ਸਾਰਾ ਕੰਮ ਲੈਂਦੇ ਹਾਂ। ਕਹਿੰਦੇ ਮੰਡੀਓਂ ਚਾਹੇ ਰੇਹ ਸਪਰੇਅ ਲਿਆਉਣੀ ਹੋਵੇ, ਚਾਹੇ ਯੂਰੀਆ ਰੇਹ ਜਿਹੜੀ ਖਿਲਾਰਨ ਜਾਣੀ ਹੋਵੇ ਖੇਤ, ਇਹਦੇ ਵਿੱਚ ਰੱਖ ਲਈਦੀ ਆ। ਸਪਰੇਅ ਸਪਰੂਹ ਵਾਲੀਆਂ ਢੋਲੀਆਂ ਉਹ ਵੀ ਇਹਦੇ ਵਿੱਚ। ਬਾਕੀ ਨੀਰੇ ਪੱਠੇ ਨੂੰ ਮੌਜ ਆ, ਨਾ ਤਾਂ ਗੱਡੀ ਜੋੜਨ ਦਾ ਕੋਈ ਉਹ ਝੰਜਟ ਤੇ ਨਾ ਕੋਈ ਉਹ। ਬਾਕੀ ਗੱਲਾਂ ਕਰੀਏ ਇਹਦੇ ਵਿੱਚ ਕੀ ਕੀ ਖਾਸੀਅਤਾਂ ਹੈਗੀਆਂ ਗੀਆਂ। ਇਹਦੇ ਵਿੱਚ 10 ਹਾਰਸ ਪਾਵਰ ਦਾ ਜਿਹੜਾ ਇੰਜਨ ਹੁੰਦਾ ਆਪਣਾ, ਇੱਕ ਸਿਲੰਡਰ ਇੰਜਨ ਲੱਗਿਆ ਹੋਇਆ, ਸੈਲਫ ਸਟਾਰਟ ਆ ਇਹ, ਚਾਰ ਗੇਅਰ ਆ ਇਹਦੇ, ਗਾਂਹ ਨੂੰ ਜਾਣ ਵਾਲੇ, ਇੱਕ ਬੈਕ ਨੂੰ ਜਾਣ ਵਾਲਾ ਹੈਗਾ। ਬਾਕੀ ਸੀਟਾਂ ਕਾਰਾਂ ਵਾਲੀਆਂ ਪੂਰਾ ਵਧੀਆ ਕੰਫਰਟੇਬਲ ਸੀਟਾਂ, ਕੋਈ ਖੜਕਾ ਨਹੀਂ ਬਾਹਲਾ ਕਰਦਾ, ਚੰਗਾ ਸਲੈਂਸਰ ਲੱਗਿਆ ਹੋਇਆ ਵਧੀਆ। ਤੇ ਕਹਿੰਦੇ ਝੋਨੇ ਵੇਲੇ ਵੀ ਸਾਨੂੰ ਮੌਜ ਹੈ ਇਹਦੀ, ਲੇਬਰ ਗਾਂਹ ਪਿਛਾਂਹ ਲਿਆਉਣੀ ਆ, ਪਨੀਰੀ ਪਨੂਰੀ ਅੱਗੇ ਪਿੱਛੇ ਕਰਨੀ ਆ, ਜਿਵੇਂ ਨਰਮੇ ਵਾਲਾ ਸਿਸਟਮ ਹੋ ਗਿਆ, ਉਹ ਸਾਰਾ ਇਸੇ ਨਾਲ ਹੀ ਅਸੀਂ ਕੰਮ ਜ਼ਿਆਦਾਤਰ ਕਹਿੰਦੇ ਲੈਂਦੇ ਹਾਂ। ਕੋਈ ਵੀ ਪਿੰਡ 'ਚ ਕੰਮ ਹੋਵੇ, ਜਿਵੇਂ ਦਾਣਾ ਚੱਕੀ 'ਤੇ ਲਾਹ ਕੇ ਆਉਣਾ ਹੋਵੇ, ਆਟਾ ਦਾਣਾ ਸਾਰਾ ਇਹਦੇ 'ਚ ਹੀ ਆਪਾਂ ਲੈ ਕੇ ਆਉਣੇ ਆ। ਤੇ ਵਾਕਈ ਇਹ ਕੰਮ ਬਹੁਤ ਦਿੰਦਾ ਤੇ ਕਿਫਾਇਤੀ ਵੀ ਬਹੁਤ ਹੈ, ਕਿਉਂਕਿ ਡੀਜ਼ਲ ਬਹੁਤ ਘੱਟ ਖਾਂਦਾ, ਐਵਰੇਜ ਕਾਫੀ ਹੈ ਤੇ ਬਾਕੀ ਲੋਕਾਂ ਦੀ ਮਨਪਸੰਦ ਇਹ ਬਣਿਆ ਹੋਇਆ ਇਸ ਸਮੇਂ। ਤੇ ਬਾਕੀ ਥੋੜ੍ਹਾ ਜਿਹਾ ਇੱਕ ਹੀ ਚੀਜ਼ ਦੀ ਉਹ ਆ, ਕਿਉਂਕਿ ਸਰਕਾਰ ਨੇ ਇੱਕ ਵਾਰ ਜਿਹੜੇ ਰੋਕ ਲਾ ਦਿੱਤੀ ਸੀ, ਤੁਸੀਂ ਪਿੱਛੋਂ ਵੀ ਦੇਖ ਸਕਦੇ ਹੋ, ਕਿਉਂਕਿ ਸੜਕ 'ਤੇ ਥੋੜ੍ਹੀ ਜਿਹੀ ਰੋਕ ਲਾਈ ਸੀ ਚੜ੍ਹਨ ਦੇ ਇਹਨਾਂ।